ਬੈਠ ਕੇ ਸਾਰਾ ਵਿਚਾਰ ਵਟਾਂਦਰਾ ਹੋਇਆ। ਤੇ ਅੱਜ ਦੀ ਇਹ meeting ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਐਕਟਿੰਗ ਪ੍ਰਧਾਨ shiromaniakalidal ਦੇ ਨਾਲ ਇਹ ਬੈਠ ਕੇ ਸਾਰਾ ਵਿਚਾਰ ਕਰਨ ਲਈ ਸਮਾਂ ਰੱਖਿਆ ਗਿਆ ਸੀ, ਪਰ ਉਹਨਾਂ ਦੀ ਕੁਝ ਸਿਹਤ ਢਿੱਲੀ ਹੋਣ ਕਰਕੇ ਉਹ ਇੱਥੇ ਤਾਂ ਨਹੀਂ ਪਹੁੰਚ ਸਕੇ। ਮੈਂ ਤੇ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਅਸੀਂ ਉਹਨਾਂ ਨਾਲ ਬੈਠ ਕੇ ਕੁਝ ਸਮਾਂ ਵਿਚਾਰ ਵਟਾਂਦਰਾ ਕਰਕੇ ਆਏ ਹਾਂ, ਕਿਉਂਕਿ ਆਹ ਜਿਹੜਾ ਸਮਾਂ ਆ ਇਹ ਖਤਰਨਾਕ ਵੀ ਚੱਲ ਰਿਹਾ, ਕਿਉਂਕਿ ਜਿਹੜੀ ਇੱਕ ਵਾਹਦ ਸਿੱਖਾਂ ਦੀ ਜਥੇਬੰਦੀ shiromaniakalidal, ਜਿਹੜੀ ਇੱਕ ਸੌ ਚਾਰ ਸਾਲਾਂ ਪੁਰਾਣੀ ਇਹ ਪਾਰਟੀ ਆ, ਇਹ ਮਹਾਨ ਸਾਡੀ ਜਥੇਬੰਦੀ ਆ, ਤੇ ਇਹਦੇ ਵਧੇਰੇ ਹਿੱਤਾਂ ਲਈ ਤਾਂ ਕਿ ਪੰਥ ਸਮੁੱਚਾ ਇੱਕ ਝੰਡੇ ਥੱਲੇ ਇਕੱਠਾ ਹੋਵੇ, ਉਹਦੇ ਲਈ ਅਸੀਂ ਵਧੇਰੇ ਹਿੱਤਾਂ ਲਈ ਵਿਚਾਰ ਵੀ ਕੀਤੀ ਆ। ਤੇ ਉਹਦੇ ਤਹਿਤ ਭੂੰਦੜ ਸਾਹਿਬ ਨਾਲ ਵੀ ਗੱਲ ਕਰਕੇ ਆਏ ਆ ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ। ਸਰਵਉੱਚ ਕਹਿਣ ਤੋਂ ਭਾਵ ਕਿ ਉੱਥੇ ਜਿਹੜੇ ਵੀ ਹੁਕਮ ਹੁੰਦੇ ਆ ਉਹ ਕੌਮ ਵੀ ਤੇ ਜਿਨ੍ਹਾਂ ਨੂੰ ਹੁੰਦੇ ਉਹਨਾਂ ਨੂੰ ਉਹ ਇਨ ਬਿਨ ਲਾਗੂ ਕਰਨੇ ਤੇ ਮੰਨਣੇ ਵੀ ਪੈਂਦੇ ਆ। ਸੋ ਸਾਰੇ ਵਧੇਰੇ ਹਿੱਤਾਂ ਲਈ ਤਾਂ ਕਿ ਪੰਥ ਇੱਕ ਝੰਡੇ ਥੱਲੇ ਆਵੇ, ਉਹ ਉਹਨਾਂ ਨਾਲ ਅਸੀਂ ਬੈਠ ਕੇ ਵਿਚਾਰ ਕੀਤੀ ਆ। ਕੁਝ ਪ੍ਰਪੋਜ਼ਲਾਂ ਜਿਹੜੀਆਂ ਉਹ ਵਡਾਲਾ ਸਾਹਿਬ ਨੇ ਤੇ ਮੈਂ ਉਹ ਦੇ ਕੇ ਵੀ ਆਏ ਆ ਵੀ ਇਹਦੇ ਹੋਰ ਵਧੇਰੇ ਹਿੱਤਾਂ ਦੀ ਪੂਰਤੀ ਲਈ ਇਹਦੇ ਤੇ ਕਿੰਨਾ ਕੰਮ ਜਿਹੜਾ ਉਹ ਕੀਤਾ ਜਾ ਸਕਦਾ ਆ। ਸੋ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਕਿਉਂਕਿ ਬਜ਼ੁਰਗ ਆ ਸਾਡੇ, ਉਹ ਆਪਣੇ ਵਿਚਾਰ ਦੇ ਕੇ ਸਵੇਰੇ ਦੁਪਹਿਰੇ ਚੱਲ ਗਏ ਸੀਗੇ, ਤੇ ਅਸੀਂ ਹੁਣ ਇਹ ਬੈਠ ਕੇ ਸਾਰਾ ਭੂੰਦੜ ਸਾਹਿਬ ਦੇ ਨਾਲ, ਕਿਉਂਕਿ ਉਹਨਾਂ ਕੋਲ ਬੜੀ ਜ਼ਿੰਮੇਵਾਰੀ ਵੱਡੀ ਆ, shiromaniakalidal ਦੇ ਐਕਟਿੰਗ ਪ੍ਰਧਾਨ ਆ, ਔਰ ਉਹਨਾਂ ਦੇ ਵਿਚਾਰ ਤੋਂ ਬਾਅਦ ਅਸੀਂ ਹੁਣ ਇਹ ਫੈਸਲਾ ਕੀਤਾ ਕਿ ਦੋ ਦਿਨ ਉਹਨਾਂ ਤੋਂ ਬੈਠ ਕੇ ਜਿਹੜੀ ਉਹਨਾਂ ਦੀ ਆ ਸਮੇਂ ਅਨੁਸਾਰ, ਕਿਉਂਕਿ ਪੰਥ ਖਿੰਡਿਆ ਪੁੰਡਿਆ ਨਾ ਰਹੇ, ਇੱਕ ਥਾਂ ਇਕੱਤਰ ਹੋਵੇ, ਉਹ ਬੈਠ ਕੇ ਉਹਨਾਂ ਨਾਲ ਗੱਲ ਕਰਕੇ ਆਏ ਆ। ਤੇ ਸੋਲਾਂ ਤਰੀਕ ਨੂੰ ਫਿਰ ਅਸੀਂ ਸਾਰੇ ਬੈਠ ਕੇ ਅਗਲਾ ਜਿਹੜਾ ਫੈਸਲਾ ਉਹ ਕਰਾਂਗੇ। ਸੋ ਇੰਨੀ ਕੁ ਬੇਨਤੀ ਮੈਂ ਤੁਹਾਨੂੰ ਕਰਨੀ ਸੀ। ਦੂਸਰੀ, ਕਿਉਂਕਿ ਮੀਡੀਆ ਦੇ ਬਹੁਤ ਸਵਾਲ ਹੁੰਦੇ ਆ, ਮੈਂ ਲਗਭਗ ਕੁਝ ਸਮੇਂ ਤੋਂ ਬੜੀ ਬਰੀਫ ਜਿਹੀ ਸਾਰੀ ਗੱਲ ਰੱਖਦਾ ਮੀਡੀਆ ਦੇ ਕੋਲ, ਤੇ ਮੈਂ ਉਸ ਦਿਨ ਪਟਿਆਲੇ ਵੀ ਇਹ ਗੱਲ ਕਹੀ ਸੀ ਕਿਉਂਕਿ ਮੇਰੇ ਤੇ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਤੇ ਇਸ ਕਮੇਟੀ ਦੀ ਵੀ ਜ਼ਿੰਮੇਵਾਰੀ ਆ, ਇਸ ਕਰਕੇ ਤੁਹਾਨੂੰ ਜੀ ਆਇਆਂ ਨੂੰ। ਤੁਸੀਂ ਕਿਉਂਕਿ ਪ੍ਰੈਸ ਆ, ਤੁਹਾਡਾ ਹੱਕ ਬਣਦਾ ਸਵਾਲ ਜਵਾਬ ਕਰਨ ਦਾ, ਪਰ ਮੈਂ ਤੁਹਾਨੂੰ ਉਦਣ ਵੀ ਬੇਨਤੀ ਕੀਤੀ ਸੀ ਵੀ ਹੁਣ ਆ ਜੋ ਸਾਡਾ ਅੱਜ ਫੈਸਲਾ ਹੋਇਆ ਉਹ ਮੈਂ ਤੁਹਾਨੂੰ ਜਿਹੜਾ ਉਹ ਇਨ ਬਿਨ ਉਹ ਸੁਣਾ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਹੀ
ਇੰਨਾ
ਅਗਲੀ meeting ਧਾਮੀ
ਤੇ
ਕੁ ਦੱਸ ਦਿਓ ਜੀ ਕਿ ਸੋਲਾਂ ਫਰਵਰੀ ਦੀ meeting 'ਚ ਕੀ ਕੁਝ ਹੋਏਗਾ, ਉਹਨਾਂ ਨੂੰ ਫਿਰ ਤੋਂ
ਸਾਹਿਬ ਕਿੱਥੇ ਕਰ ਰਹੇ ਹੋ?
ਇਹ ਇਹ ਦੱਸਣ ਦੀ ਇਹ ਦੱਸਣ ਦੀ ਨਹੀਂ ਗੱਲ ਹੁੰਦੀ, ਕਿਉਂਕਿ ਮੀਟਿੰਗਾਂ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਕਿਉਂਕਿ ਕੋਈ ਪ੍ਰੋਸੀਡਿੰਗ ਹੋਣ, ਕੋਈ ਹੋਰ ਹੋਣ, ਉਹ ਤਾਂ ਹੁੰਦੇ ਉਹਨਾਂ ਦੇ ਏਜੰਡੇ, ਤੇ ਇਹ ਸਾਡਾ ਦਾ ਏਜੰਡਾ ਸਾਰਾ ਹੀ, ਮੈਂ ਜਿੱਦਾਂ ਪਹਿਲਾਂ ਵੀ ਕਿਹਾ ਵੀ ਥਾਂ ਕਿ ਸਿੱਖ ਪੰਥ ਇੱਕ ਥਾਂ ਇਕੱਠਾ ਹੋਵੇ, ਉਹਦੇ ਸੰਬੰਧ ਵਿੱਚ ਸਾਰੀ ਜਿਹੜੀ
ਬੁਲਾਇਆ ਜਾਏਗਾ ਜਾਂ?
ਸਾਰਿਆਂ ਨੂੰ ਸੱਦਾ ਦਓਗੇ ਜੀ?
ਤੇ
ਇਕੱਲੇ ਧਾਮੀ ਧਾਮੀ ਸਾਹਿਬ ਸਾਰਿਆਂ ਨੂੰ ਸੱਦਾ ਦੋਗੇ, ਇਕੱਲੇ ਭੁੰਦੜ ਸਾਹਿਬ ਨੂੰ ਸੱਦਾ, ਦੂਜੇ ਸੱਦਾ ਦੋਗੇ?
ਉਹਦੇ ਵਿੱਚ ਉਹਦੇ ਵਿੱਚ ਭੁੰਦੜ ਸਾਹਿਬ ਨਾਲ ਅੱਜ ਗੱਲ ਕਰ ਆਏ ਆ। ਹੁਣ ਉਹਦੇ ਵਿੱਚ ਭੁੰਦੜ ਸਾਹਿਬ ਨੇ ਹੁਣ ਆਪਾਂ ਸੱਤ ਮੈਂਬਰ ਜਿਹੜੇ ਆ ਅਸੀਂ ਇਕੱਠੇ ਹੋਵਾਂਗੇ।
ਕੌਣ ਅਗਲੀ meeting ਇਕੱਠੇ ਹੋਗੇ ਜੀ? ਲੋਕੇਸ਼ਨ ਕੀ?
ਉਹ ਜਗ੍ਹਾ ਤੇ ਮੈਂ ਟਾਈਮ ਜਿਹੜਾ ਉਹ ਇਹਨਾਂ ਨੂੰ ਮੈਂਬਰ ਸਾਥੀਆਂ ਨੂੰ ਫਿਰ ਮੈਂ ਦੱਸ ਦਊਂਗਾ।
ਸਰ, ਭੁੰਦੜ ਸਾਹਿਬ ਵੀ ਤੁਸੀਂ ਕਿਹਾ ਕਿ ਬਿਮਾਰ ਨੇ, ਬਾਅਦ ਚ ਉਹ ਕਹਿੰਦੇ ਮੈਨੂੰ ਤਾਂ ਜੀ ਅੱਜ ਕਿਸੇ ਨੇ ਬੁਲਾਇਆ ਨਹੀਂ।
ਬਹੁਤ ਧੰਨਵਾਦ।
ਉਹ ਦੋ ਬਿਆਨ ਅਲੱਗ-ਅਲੱਗ ਨਜ਼ਰ ਆਏ।
ਉਹ ਚਲੋ ਚਲੋ ਨਹੀਂ, ਉਹ ਢਿੱਲੇ ਸੀਗੇ, ਤੁਸੀਂ ਜਾ ਕੇ ਆ ਮੀਡੀਆ ਉੱਥੇ ਬੈਠੇ ਸੀਗੇ, ਮੇਰੇ ਖਿਆਲ ਇਹ ਵੀ ਨਰਜੀਤ ਹੋਣੀ ਵੀ ਉੱਥੇ ਸੀਗੇ।
ਪਰ ਭੁੰਦੜ ਸਾਹਿਬ ਤਾਂ ਕਿਤੇ ਨਾ ਕਿਤੇ meeting ਨੂੰ ਨਕਾਰਦੇ ਨਜ਼ਰ ਆਏ ਜੀ, ਜਿਹੜੀ ਅਸੀਂ ਉਹਨਾਂ ਨਾਲ ਗੱਲਬਾਤ ਕਰ।
ਨਹੀਂ ਚਲੋ ਚਲੋ ਮੈਂ ਚਲੋ ਅਸੀਂ ਮੇਰੀ ਬੇਨਤੀ ਸੁਣੋ, ਉਹਨਾਂ ਨਾਲ ਮੈਂ ਤੇ ਵਡਾਲਾ ਸਾਹਿਬ ਮਿਲ ਕੇ ਆਏ ਆ। meeting ਜਿਹੜੀ ਸੀਗੀ ਉਹ ਕਿਉਂਕਿ ਇੱਥੇ ਬੈਠ ਕੇ ਪਹਿਲਾਂ ਰੱਖੀ ਗਈ ਸੀ, ਫਿਰ ਅਸੀਂ ਉੱਥੇ ਵੀ ਜਾਏ ਆ, ਨਾਲੇ ਚਾਹ ਦਾ ਕੱਪ ਪੀ ਆਏ ਆ, ਨਾਲੇ ਬੈਠ ਗੱਲ ਕਰ।
ਉਹਨਾਂ ਸਮਾਂ ਭਰਤੀ ਤੇ ਰੋਕ ਰਹੇਗੀ ਜੀ, ਉਹਨਾਂ ਸਮਾਂ ਭਰਤੀ ਤੇ ਸੋਲਾਂ ਤੱਕ ਜੀ
ਬਾਕੀ ਜੋ ਮੈਂ ਕਹਿਣਾ ਸੀ ਉਹ ਸਾਰਾ
ਧਾਮੀ ਸਾਹਿਬ, ਭੁੰਦੜ
ਕਲੀਅਰ ਕਰ
ਲਗਭਗ ਤੁਹਾਨੂੰ ਕਹਿ ਇਹ
ਸਾਹਿਬ ਕਹਿੰਦੇ ਮੈਨੂੰ ਤਾਂ ਬੁਲਾਇਆ ਨਹੀਂ
ਏਆਰਪੀ ਸਾਹਿਬ, ਕਲੀਅਰ।
ਮੇਰੀ ਮੇਰੀ ਬੇਨਤੀ ਸੁਣ ਲਓ, ਇਹ ਜੋ ਇਹ ਜੋ ਜੋ ਦੇਖੋ, ਮੈਂ ਕਿਉਂਕਿ ਤੁਸੀਂ ਕ੍ਰਾਸ ਕਰ ਸਕਦੇ ਆ, ਹਰੇਕ ਗੱਲ ਨੂੰ ਕਰ ਸਕਦੇ, ਜਿਹੜੀ ਜਿਹੜੀ ਸਾਡੀ ਗੱਲ ਜਿਹੜੀ ਭਰਤੀ ਦੀ ਕਹੀ ਉਹ ਵੀ ਵਿਚਾਰਾਂ ਅਸੀਂ ਉਹਨਾਂ ਨੂੰ ਦੇ ਆਏ ਆ, ਸਮਝਦੇ ਨਾ, ਉਹ ਵੀ ਉਹਦੀ ਵਿਚਾਰ ਜਿਹੜੀ ਆ ਉਹ ਵੀ ਇਹ ਵਡਾਲਾ ਸਾਹਿਬ ਨੇ
ਗਿਆ ਜੀ। ਇਹ ਤਾਂ ਦੋ ਅਲੱਗ-ਅਲੱਗ ਬਿਆਨ ਹੋ ਗਏ ਨਾ ਜੀ। ਜੀ ਸਰ,
ਪਰ ਇਸ ਚੀਜ਼ ਨੂੰ ਪਰ ਇਸ ਚੀਜ਼ ਨੂੰ ਧਾਮੀ ਸਾਹਿਬ ਧਾਮੀ ਸਾਹਿਬ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਦੋਂ ਭੁੰਦੜ ਸਾਹਿਬ ਨੂੰ ਬੁਲਾਇਆ ਗਿਆ ਸੱਤ ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ, ਪਰ ਉਹ ਨਹੀਂ ਆਏ, ਫਿਰ ਤੁਸੀਂ ਆਖਰਕਾਰ ਘਰੇ ਜਾਣਾ ਪੈ ਗਿਆ?
ਉਹਦੇ ਮੋਹਰੇ ਰੱਖ ਕੇ ਇਹ ਵੀ ਦੇ ਆਏ ਆ। ਮੇਰੇ ਅਸੀਂ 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 ਅਕਾਲ ਤਖਤ ਨਹੀਂ, ਅਕਾਲ ਤਖਤ ਸਾਹਿਬ ਸਰਵਉੱਚ ਆ, ਅਸੀਂ ਉਸ ਕਮੇਟੀ ਦੇ ਨੁਮਾਇੰਦੇ, ਪਰ ਸਾਨੂੰ ਕਮੇਟੀ ਨੂੰ ਇਹ ਨਹੀਂ ਅਧਿਕਾਰ, ਉਹ shiromaniakalidal ਦੇ ਵੱਡੇ ਪ੍ਰਧਾਨ ਆ।
ਧਾਮੀ ਸਾਹਿਬ, ਅਕਾਲ ਤਖਤ ਨੇ ਅਕਾਲ ਤਖਤ ਅਕਾਲ ਤਖਤ ਨੇ ਕਿਹਾ ਸੀ, ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਕੀ ਕਹਿਣਾ ਜੀ ਸਰ?
ਅਸੀਂ ਸੱਦਾ ਦਿੱਤਾ ਸੀ ਉਹਨਾਂ ਨੂੰ, ਸੱਦਾ ਸੱਦਾ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ
ਸੋ meeting ਤੋਂ ਬਾਅਦ ਮੀਡੀਆ ਦੇ ਮੁਖਾਤਬ ਹੋਏ ਨੇ harjindersinghdhami। ਉਹਨਾਂ ਕਿਹਾ ਕਿ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਨੂੰ ਕਈ ਤਰ੍ਹਾਂ ਦੇ ਸੁਝਾਅ ਵੀ ਸੌਂਪੇ ਗਏ ਨੇ ਤੇ ਸੋਲਾਂ ਤਰੀਕ ਨੂੰ ਇੱਕ ਹੋਰ meeting ਕੀਤੀ ਜਾਏਗੀ। ਸੋ ਲੰਬਾ ਸਮਾਂ ਚਰਚਾ ਹੋਈ ਹੈ। harjindersinghdhami ਤੇ ਗੁਰਪ੍ਰਤਾਪ ਸਿੰਘ ਵਡਾਲਾ ਦੋਵਾਂ ਨੇ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਚਰਚਾ ਕੀਤੀ, ਗੱਲਬਾਤ ਕੀਤੀ। ਭਰਤੀ ਮੁਹਿੰਮ ਨੂੰ ਲੈ ਕੇ ਨਿਗਰਾਨ ਨਿਗਰਾਨ ਕਮੇਟੀ ਬਣਾਈ ਗਈ ਹੈ ਤੇ ਪੰਥ ਨੂੰ ਇੱਕ ਝੰਡੇ ਹੇਠ ਲਿਆਉਣ ਤੇ ਚਰਚਾ ਕੀਤੀ ਗਈ ਹੈ। ਸੋ ਸੋਲਾਂ ਤਰੀਕ ਨੂੰ ਇੱਕ ਹੋਰ meeting ਕੀਤੀ।
ਹੋਇਆ ਅਕਾਲ ਤਖਤ ਸਾਹਿਬ ਵੱਲੋਂ ਅਸੀਂ ਉਹ ਤੇ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ। ਉਹਦੇ ਲਈ ਸੋਲਾਂ ਤਰੀਕ ਨੂੰ ਕਮੇਟੀ ਫੈਸਲਾ ਕਰੂਗੀ।
ਪਰ ਜੇ ਕਾਰਜਕਾਰੀ ਪ੍ਰਧਾਨ ਕਮੇਟੀ ਦੇ ਬੁਲਾਵੇ ਤੇ ਨਹੀਂ ਆਏ ਤੇ ਇਦੋਂ ਗਾਂਹ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਫੈਸਲੇ?
ਮੈਂ ਤੁਹਾਨੂੰ ਸੋਲਾਂ ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ, ਲੱਗ ਜੂ ਪਤਾ।
ਅੱਜ ਤੁਸੀਂ ਉਹਨਾਂ ਨੂੰ ਬੁਲਾਇਆ ਸੀ ਜਾਂ ਨਹੀਂ ਬੁਲਾਇਆ ਸੀਗਾ ਜੀ ਤੁਹਾਡੇ ਵੱਲੋਂ ਅੱਜ ਕੋਈ ਬੁਲਾਇਆ ਗਿਆ ਸੀ ਉਹਨਾਂ ਨੂੰ?
ਸੋਲਾਂ ਤਰੀਕ ਨੂੰ ਫੈਸਲਾ ਆ ਜਾਊਗਾ। ਬਿਲਕੁਲ ਸੱਦਾ ਦਿੱਤਾ ਗਿਆ ਸੀ ਨਾ ਪ੍ਰਧਾਨ ਜੀ ਨੂੰ, ਅਗਲੀ ਪਹਿਲੇ meeting 'ਚ ਕਿਹਾ ਹੋਇਆ ਸੀ ਸਾਰਾ ਕਲੀਅਰ।
ਹੁਣ ਜਿਹੜੀ ਭਰਤੀ ਹੋ ਰਹੀ ਹੈ ਅਲੀ ਸਾਹਿਬ, ਉਹ ਤੇ ਕਲੀਅਰ ਕਰ ਦਿਓ ਆਮ।
ਸੋਲਾਂ ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦਿਆਂਗੇ।
ਅੱਜ ਦੀ meeting
ਨਹੀਂ, ਅੱਜ ਦੀ meeting ਉਹ ਦੇਖੋ, ਉਹਨਾਂ ਟਾਈਮ ਲਿਆ ਦੋ ਦਿਨ ਦਾ, ਇਹ ਜਾ ਕੇ ਮਿਲ ਕੇ ਆਏ ਨੇ। ਉਹ meeting 'ਚ ਨਹੀਂ ਆਏ ਭੂੰਦੜ ਸਾਹਿਬ, ਇਹ ਜਾ ਕੇ ਮਿਲ ਕੇ ਆਏ ਨੇ। ਉਸ ਤੋਂ ਬਾਅਦ ਸੋਲਾਂ ਤਰੀਕ ਨੂੰ ਕਲੀਅਰ ਕਰ ਦਿਆਂਗੇ ਸਾਰਾ ਕੁਝ।
ਵਡਾਲਾ ਸਾਹਿਬ, ਤੁਸੀਂ ਪ੍ਰਪੋਜ਼ਲਾਂ ਦੇ ਕੇ ਆਉਂਦੀਆਂ ਨੇ,
ਕੋਈ ਫੈਸਲਾ ਇਹਦੇ ਤੇ ਲੈ ਸਕਦੇ ਹੋ ਜਾਂ ਫਿਰ ਕੋਈ ਰਿਪੋਰਟ ਜਿਹੜੀ ਤਖਤ ਸਾਹਿਬ
ਨਹੀਂ, ਸਾਂਝੇ ਤੌਰ ਤੇ ਸੱਤ ਮੈਂਬਰੀ ਕਮੇਟੀ ਫੈਸਲਾ ਲਊਗੀ ਸੋਲਾਂ ਤਰੀਕ ਨੂੰ।
ਯੂਨੈਨਿਮਸਲੀ ਬਸ ਜਿਹੜਾ ਫੈਸਲਾ ਉਹ ਯੂਨੈਨਿਮਸਲੀ ਹੋਊ।
ਯੂਨੈਨਿਮਸਲੀ ਹੋਊਗਾ ਸਾਰਾ ਫੈਸਲਾ।
ਵਡਾਲਾ ਸਾਹਿਬ, ਤੁਸੀਂ ਪ੍ਰਪੋਜ਼ਲਾਂ ਦੇ ਕੇ ਆਉਂਦੀਆਂ ਨੇ,
ਨਹੀਂ, ਗ- ਗ- ਅੱਜ ਦੀ ਜਿਹੜੀ ਸਾਡੀ meeting ਹੈ ਨੀ,
ਜੋ ਕੁਝ ਅ,
ਸੋ ਸੋਲਾਂ ਤਰੀਕ ਨੂੰ ਜੋ ਵੀ ਫੈਸਲਾ ਲੈਣਾ ਹੋਏਗਾ, ਉਹ ਸੋਲਾਂ ਤਰੀਕ ਨੂੰ ਲਿਆ ਜਾਏਗਾ। ਦੋ ਦਿਨ ਬਾਅਦ ਦਾ ਸਮਾਂ ਰੱਖਿਆ ਗਿਆ ਹੈ ਪੰਥ ਨੂੰ ਇਕੱਠਾ ਕਰਨ ਦੇ ਲਈ। ਅਕਾਲੀ ਦਲ ਦੇ ਵਿੱਚ ਭਰਤੀ ਮੁਹਿੰਮ ਦੇ ਲਈ ਬੜੀ ਨਿਗਰਾਨ ਕਮੇਟੀ ਦੀ meeting ਹੋਈ ਹੈ। ਸੋ ਇਹ ਸੱਤ ਮੈਂਬਰੀ ਕਮੇਟੀ ਹੈ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣਾਈ ਗਈ ਹੈ ਤੇ ਅੱਜ ਲੰਮੀ ਵਿਚਾਰ ਚਰਚਾ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਕੀਤੀ ਗਈ ਹੈ। ਉਹਨਾਂ ਨੂੰ ਕਈ ਸੁਝਾਅ ਵੀ ਸੌਂਪੇ ਗਏ ਨੇ। sgpc ਦੇ ਪ੍ਰਧਾਨ harjindersinghdhami ਤੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ ਤੇ ਕੁਝ ਸੁਝਾਅ, ਕੁਝ ਪ੍ਰਸਤਾਵ ਸੌਂਪੇ ਗਏ ਨੇ, ਉਹਨਾਂ ਤੇ ਵਿਚਾਰ
ਡਿਟੇਲ ਵਿਚਾਰ ਵਟਾਂਦਰਾ ਉਹਨਾਂ ਨਾਲ ਕਰਕੇ ਆਂਦਾ ਔਰ ਆਪਦਾ ਪੱਖ ਵੀ ਕਮੇਟੀ ਦਾ ਅਸੀਂ ਦੱਸਤਾ, ਉਹਨਾਂ ਦਾ ਵੀ ਸੁਣ ਲਿਆ ਔਰ ਇੱਕ ਦੋ ਦਿਨ ਦਾ ਸਮਾਂ ਉਹਨਾਂ ਨੇ ਕਿਹਾ ਵੀ ਆਪਾਂ ਡਿਸਕਸ ਕਰਕੇ ਇਹਦਾ ਕੋਈ ਹੱਲ ਕੱਢਾਂਗੇ ਔਰ ਅਸੀਂ ਇੱਕ ਦੀ ਬਜਾਏ ਦੋ ਦਿਨ ਦਾ ਸਮਾਂ ਕਰਕੇ ਸੋਲਾਂ ਤਰੀਕ ਦੀ ਦੁਬਾਰਾ meeting ਹੈ ਜਿਹੜੀ ਉਹ ਰੱਖ ਲਈ ਔਰ ਉਹਦੇ ਚ ਕੰਕਰੀਟ ਡਿਸੀਜਨ ਆ ਜਿਹੜਾ ਸਾਡਾ ਫਾਈਨਲ meeting, ਇੱਕ ਫਾਈਨਲ meeting ਹੋਏਗੀ, ਇੱਕ ਮਿੰਟ, ਫਾਈਨਲ meeting ਹੋਏਗੀ ਔਰ ਫਾਈਨਲ ਡਿਸੀਜਨ ਹੈ ਜਿਹੜਾ ਉਹ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਹ, ਜਾਂ ਸੰਗਤ ਨੂੰ, ਪ੍ਰੈਸ ਨੂੰ ਸਾਰੀ ਉਹ ਜਾਣਕਾਰੀ।
ਸਾਹਿਬ, ਜਿਵੇਂ ਕੋਸ਼ਿਸ਼ਾਂ ਇਹ ਚੱਲ ਰਹੀਆਂ ਸੀ ਕਿ ਇਕਜੁੱਟ ਹੋਣ ਦੀਆਂ ਗੱਲਾਂ, ਇਕੱਠੇ ਕਰਨ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਜੋ ਅੱਜ ਦਾ ਘਟਨਾਕ੍ਰਮ ਹੈ ਉਹ ਕੁਝ ਹੋਰ ਹੀ ਸੰਕੇਤ ਦਿੰਦਾ।
ਦੇਖੋ, ਸੰਕੇਤ ਅ, ਅਰਥ ਕੱਢਣੇ, ਸੰਕੇਤ ਲੈਣੇ ਆਪੋ ਆਪਣਾ ਨਜ਼ਰੀਆ ਹੁੰਦਾ ਹਰੇਕ ਦਾ। ਅਸੀਂ ਪੋਜ਼ਿਟਿਵ ਸੋਚਦੇ ਹਾਂ, ਅਸੀਂ ਹੁਣ ਵੀ ਪੋਜ਼ਿਟਿਵ ਹਾਂ। ਅਸੀਂ ਸੋਚਦੇ ਹਾਂ ਵੀ ਸਾਰਥਕ ਰਿਜ਼ਲਟ ਹੈ ਜਿਹੜਾ ਉਹ ਸੋਲਾਂ ਨੂੰ ਨਿਕਲੂਗਾ। ਨਹੀਂ, ਜੋ ਡਿਊਟੀ ਸਾਡੀ ਲੱਗੀ ਹੈ ਉਹਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਸੰਦਰਭ 'ਚ ਆਪਦਾ ਜਿਹੜਾ ਹੈ ਡਿਸੀਜਨ ਉਹ ਦੇਵਾਂਗੇ।
ਬੁਲਾਰੇ ਕਹਿੰਦੇ ਨੇ ਕਿ ਭਰਤੀ ਤੇ ਕਮੇਟੀ ਜਿਹੜੀ ਕੋਈ ਰੋਕ ਨਹੀਂ ਲਗਾ ਸਕਦੀ, ਉਹ ਸੁਪਰਵਿਜ਼ਨ ਕਰ ਰਹੇ, ਸਾਰਿਆਂ ਨੂੰ ਐਡਜਸਟ ਕਰ ਦਿੱਤਾ।
ਚਲੋ, ਇਹਦੇ ਤੇ ਅਸੀਂ ਕੁਝ ਨਹੀਂ ਹਾਂ, ਅਸੀਂ ਇਹਦੇ ਬਾਰੇ ਹਾਂ।
ਸੋਲਾਂ ਤਰੀਕ ਨੂੰ ਸਾਰਾ ਫੈਸਲਾ ਆ ਉਹ ਸਾਰਾ ਕੁਝ ਹੀ ਆ ਜਾਊਗਾ, ਅਗਲਾ ਪਿਛਲਾ ਜੋ ਵੀ। ਹਾਂ, ਫਾਈਨਲ ਫਾਈਨਲ ਫਾਈਨਲ।
ਅਯਾਲੀ ਸਾਹਿਬ, ਤੁਸੀਂ ਕਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਵੀ ਅੰਦਰ ਡਿਸਕਸ ਕਰਾਂਗੇ, ਉਸ ਨੂੰ ਲੈ ਕੇ ਕੋਈ ਚਰਚਾ ਅੰਦਰ ਹੋਈ ਹੈ? ਕਿਉਂਕਿ sgpc ਦੇ ਪ੍ਰਧਾਨ ਸਾਹਿਬ ਅੰਦਰ ਹਾਜ਼ਰ ਸੀਗੇ।
ਦੇਖੋ, ਸੋਲਾਂ ਤਰੀਕ ਨੂੰ ਸਾਰੇ ਮਸਲਿਆਂ ਬਾਰੇ ਫੈਸਲਾ ਆ ਜਾਣਾ ਤੁਹਾਡੇ ਸਾਹਮਣੇ। ਹੁਣ ਦੋ ਦਿਨ ਵੇਟ ਕਰ ਲਓ ਹੁਣ।
ਆ, ਤੁਸੀਂ ਦੋ ਦਿਨ ਉਡੀਕ ਕਰੋ ਔਰ ਲਾਸਟ meeting ਹੋਊਗੀ, ਹਾਂ।
ਦੋ ਦਿਨ ਉਡੀਕ ਕਰ ਲਓ। ਦੇਖੋ, ਅਕਾਲ ਤਖਤ ਸਾਹਿਬ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ। ਅਸੀਂ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਸਾਡਾ ਕੋਈ ਨਿੱਜੀ ਕਿਸੇ ਦਾ ਕੋਈ ਸਵਾਰਥ ਨਹੀਂ ਹੈਗਾ। ਅਸੀਂ ਪੰਥ ਨੂੰ ਜਵਾਬਦੇਹ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਵਾਬਦੇਹ ਹਾਂ।
ਸੋ ਸੋਲਾਂ ਫਰਵਰੀ ਦਾ ਇੰਤਜ਼ਾਰ, ਦੋ ਦਿਨ ਦਾ ਸਮਾਂ ਦਿੱਤਾ ਗਿਆ ਹੈ। ਦੋ ਦਿਨਾਂ ਤੋਂ ਬਾਅਦ ਯਾਨੀ ਕਿ ਸੋਲਾਂ ਫਰਵਰੀ ਨੂੰ ਕਮੇਟੀ ਦੀ ਤੀਜੀ meeting ਹੋਏਗੀ। ਇਸ meeting ਦੇ ਵਿੱਚ ਇੱਕ ਫੈਸਲਾ ਲਿਆ ਜਾਏਗਾ। ਇਹ ਫੈਸਲਾ ਕੀ ਹੋਏਗਾ, ਇਹ ਸੋਲਾਂ ਤਰੀਕ ਨੂੰ ਹੀ ਪਤਾ ਲੱਗੇਗਾ। ਪਰ ਇਹ ਗੱਲ ਸਾਫ਼ ਹੈ ਕਿ ਕੁਝ ਸੁਝਾਅ ਬਲਵਿੰਦਰ ਸਿੰਘ ਭੂੰਦੜ ਨੂੰ ਦਿੱਤੇ ਗਏ ਨੇ ਕਿ ਆਖਰ ਕਿਸ ਤਰ੍ਹਾਂ ਇੱਕ ਝੰਡੇ ਹੇਠ ਇਕੱਠੇ ਕੀਤਾ ਜਾਏ, ਇਕੱਠੇ ਹੋਇਆ ਜਾਏ, ਤੇ ਦੋ ਦਿਨ ਦਾ ਸਮਾਂ ਵੀ ਦਿੱਤਾ ਗਿਆ ਹੈ ਵਿਚਾਰ ਚਰਚਾ ਦੇ ਲਈ। ਤੇ ਜੋ ਕਮੇਟੀ ਦੀ ਤੀਜੀ meeting ਹੈ, ਉਹ ਸੋਲਾਂ ਤਰੀਕ ਨੂੰ ਹੋਏਗੀ। ਸੋਲਾਂ ਤਰੀਕ ਨੂੰ ਕੋਈ ਅਹਿਮ ਫੈਸਲਾ ਲਏ ਜਾਣ ਦੀ ਉਮੀਦ ਹੈ। ਬੁਲੇਟਿਨ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ।